ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਪੈਸੇ ਪੋਰਟਰ ਤੇ ਨੰਬਰ ਚੱਲੀ ਜਾਂਦਾ, ਪੰਜ ਸੌ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਦੋ ਟਰਾਲੇ ਆ, ਦੂਜੇ ਤਿੰਨ ਤਿੰਨ ਟਰਾਲੇ ਆ, ਦੂਜੇ ਟਰੈਕਟਰ ਆ ਤੇ ਪੰਜ ਤੋਂ ਛੇ ਚੀਜ਼ਾਂ ਲੈ ਕੇ ਆਏ ਆ। ਤੇ ਏਰੀਆ ਤਰਨ ਤਾਰਨ ਤੇ ਸੋਲਾਂ ਸੱਤ ਟਰਾਲਾ, ਦਸ ਇੰਚੀ ਗਾਡਰਾਂ 'ਚ ਆ, ਦਾਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ ਤੇ ਵੱਡਾ ਟੂਲ ਬਾਕਸ ਲੱਗਿਆ ਤੇ ਬੱਤੀ ਕੁਆਂਟਲ ਦਾ ਟਰਾਲਾ ਇਹ, ਬੱਤੀ ਕੁਆਂਟਲ ਦਾ ਟਰਾਲਾ, ਚੰਗੇ ਟਾਇਰ ਆ ਕਣਕ ਝੋਨੇ ਵਾਲੇ ਤੇ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਫਰਸ਼ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਸੜੀ ਨਹੀਂ ਤੇ ਜਾਜੀ ਫਰਸ਼ ਲੱਗੀ ਵੀ ਆ, ਕੋਈ ਜੋੜ ਨਹੀਂ ਵਿੱਚ। ਤੇ ਰੇਟ ਹੈਗਾ ਇਹਦਾ ਤੇ ਵਧੀਆ ਤੇ ਪਚਵੰਜਾ ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦੇ ਚਾਰ ਇੰਚੀ ਮੱਛੀ ਹੁੱਕ 'ਚ ਟਰਾਲਾ ਤੇ ਇਹ ਕਣਕ ਝੋਨੇ ਵਾਲੇ ਟਾਇਰ ਆ ਤੇ ਸੱਠ ਪੈਂਹਠ ਪੈਸੇ ਵੇਖ ਸਕਦੇ ਆ, ਕਣਕ ਝੋਨੇ ਵਾਲੇ ਆ। ਤੇ ਏਰੀਆ ਤਰਨ ਤਾਰਨ, ਰੇਟ ਹੈਗਾ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੋਲਾਂ ਸੱਤ ਟਰਾਲਾ ਇਹ ਆ, ਇਹ ਡਬਲ ਪੰਪ ਆ, ਨਵਾਂ ਟਰਾਲਾ ਇਹ ਡਬਲ ਪੰਪ, ਦੋ ਹਜ਼ਾਰ ਪੱਚੀ ਮਾਡਲ, ਕੱਲ੍ਹ ਪਰਸੋਂ ਹੀ ਲਿਆਏ ਆ। ਜ਼ਿਲ੍ਹਾ ਜਲੰਧਰ, ਪਿੰਡ ਕਰਾਇਆ, ਜ਼ਿਲ੍ਹਾ ਜਲੰਧਰ, ਪਿੰਡ ਕਰਾਇਆ, ਉੱਥੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਡਬਲ ਪੰਪ ਤੇ ਕਣਕ ਝੋਨੇ ਵਾਲੇ ਟਾਇਰ ਤੇ ਵਧੀਆ ਟਰਾਲਾ ਸੋਲਾਂ ਸੱਤ, ਵੱਡਾ ਟੂਲ ਬਾਕਸ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਪਏ, ਲਾਈਟਾਂ ਲੱਗੀਆਂ ਤੇ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ। ਦੋ ਪਾਸੋਂ ਡਾਲਾ ਖੁੱਲ੍ਹਦਾ, ਥੱਲੇ ਨੂੰ ਤੇ ਤਾਂ ਸਾਈਡ ਨੂੰ ਤੇ ਦੋ ਪਾਸੇ ਨੂੰ ਖੁੱਲ੍ਹਦਾ। ਰੇਟ ਇਹਦਾ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ, ਉਹ ਕਹਿੰਦੇ ਰੇਟ ਫੋਨ 'ਤੇ ਕਰਾਂਗੇ। ਜ਼ਿਲ੍ਹਾ ਜਲੰਧਰ, ਪਿੰਡ ਤਰਨ ਤਾਰਨ ਆ। ਜਿਹੜਾ ਅੱਠ ਸੌ ਪਚਵੰਜਾ ਟਰੈਕਟਰ ਆ, ਛਿਆਨਵੇਂ ਮਾਡਲ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਚੰਗੇ ਟਾਇਰ ਆ, ਸੱਠ ਪੈਂਹਠ ਪੈਸੇ।
ਤੇ ਕੰਮ ਸਾਰਾ ਹੋਇਆ ਵਾ, ਰੰਗ ਪੇਂਟ ਦਾ ਨੀਰਾ ਜਿਹਾ ਸਾਰਾ ਹੀ, ਤੇ ਕੋਕਾ ਵੀ ਟਰੈਕਟਰ, ਬੰਪਰ ਨੂੰ ਪੇਂਟ ਸ਼ੇਂਟ ਹੋਇਆ ਵਾ ਤੇ ਤਾਨੇ ਜੰਗਾਲਿਆ ਇਹਨਾਂ ਤੇ ਰੰਗ ਨਾਲ ਦਾ ਹੀ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ, ਅੱਠ ਸੌ ਪਚਵੰਜਾ, ਉੱਨੀ ਸੌ ਛਿਆਨਵੇਂ ਮਾਡਲ ਆ ਤੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਇੰਜਣ ਲਿਫਟ ਗੇਅਰ ਦਾ ਪੂਰਾ ਕੰਮ ਹੋਇਆ ਵਾ ਤੇ ਇੰਜਣ ਦਾ ਵੀ ਹੋਇਆ ਵਾ। ਤੇ ਰੇਟ ਹੈਗਾ ਇੱਕ ਲੱਖ ਤੇ ਪੈਂਤੀ ਹਜ਼ਾਰ, ਕਿਹੜਾ ਮੌਕੇ ਤੇ ਮਾਣ ਤਾਣ ਕਰ ਦਊਗਾ ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਸਾਰੀ ਜਾਣਕਾਰੀ। ਦੋ ਸੌ ਪੈਂਹਠ D I, engine gear lift ਦਾ ਓਕੇ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਦੋ ਹਜ਼ਾਰ ਦੋ ਮਾਡਲ ਆ, ਦੋ ਸੌ ਪੈਂਹਠ ਡੀ ਆਈ ਆ, ਦੋ ਹਜ਼ਾਰ ਦੋ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਹੈਗਾ ਪਿੰਡ ਮਾਣੂਕੀ ਤੇ ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਉੱਥੇ ਖੜ੍ਹਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਪਲੇਟ ਉੱਤੇ ਆ ਗਈ, ਘਰਿਆਰ ਕੇ ਵੀਡੀਓ ਪੜ੍ਹ ਸਕਦੇ। ਦੋ ਸੌ ਪੈਂਹਠ ਡੀ ਆਈ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਕੋਕਾ ਵੀ ਟਰੈਕਟਰ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਇੱਕ ਅਠਾਈ, ਦੋ ਲੱਖ ਤੇ ਅਠਾਈ ਹਜ਼ਾਰ ਰੁਪਈਆ ਰੇਟ ਆ। ਇੰਜਣ ਗੇਅਰ ਲਿਫਟ ਦਾ ਓਕੇ ਆ, ਕਾਗਜ਼ ਪੱਤਰਾਂ ਦਾ ਓਕੇ ਆ ਜਮਾਂ ਤੇ ਦੋ ਲੱਖ ਅਠਾਈ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਦੋ ਮਾਡਲ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ। ਛੱਤੀ ਤੀ ਟੂ, ਛੱਤੀ ਟੂ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਛੱਤੀ ਟੂ ਇੰਜਣ ਗੇਅਰ ਦਾ ਓਕੇ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਘੋੜਾ ਬੰਪਰ ਨਹੀਂ, ਸਿੰਪਲ ਹੀ ਬੰਪਰ ਲੱਗਿਆ ਹੈ, ਘੋੜੇ ਬੰਪਰ ਵਰਗਾ ਹੀ ਆ, ਛੋਟਾ ਹੀ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ। ਏਰੀਆ ਜਲੰਧਰ, ਕੋਕਾ ਪੀ ਟਰੈਕਟਰ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ। ਤੇ ਆਪਾਂ ਰੇਟ ਦੀ ਗੱਲ ਕਰੀਏ ਆਪਾਂ ਤੇ ਕੋਕਾ ਤੇ ਰੰਗ ਪੇਂਟ ਦਾ ਤੇ ਟਾਇਰ ਚੰਗੇ ਹੈਗੇ ਆ, ਚਾਲੀ ਪੰਤਾਲੀ ਪੈਸੇ। ਟੂ ਛੱਤੀ ਟੂ ਟਰੈਕਟਰ ਹੈ ਇਹ ਤੇ ਦੋ ਹਜ਼ਾਰ ਸਤਾਰਾਂ ਮਾਡਲ, ਡੈਕ ਲੱਗਿਆ ਬਾਰਾਂ ਇੰਚੀ ਬੂਫਰਾਂ ਵਾਲਾ। ਰੇਟ ਹੈਗਾ ਇਹਦਾ ਚਾਰ ਸੱਤਰ। ਤੇ ਆ ਚੌਦਾਂ ਫੁੱਟਾ ਟਰਾਲਾ ਤੇ ਪੂਰਾ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ ਚੌਦਾਂ ਦਸ ਇੰਚੀ ਗਾਡਰਾਂ 'ਚ, ਦਾਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, ਵੀਹ ਬਾਈ ਦੇ ਬੈਰਿੰਗਾਂ 'ਚ ਤੇ ਡਬਲ ਟਾਇਰਾਂ 'ਚ, ਤਿੰਨ ਫੁੱਟ ਬੈੱਡ 'ਚ, ਦੋ ਫੁੱਟ ਵਾੜ 'ਚ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਪੱਚੀ ਮਾਡਲ ਆ, ਏਰੀਆ ਅੰਮ੍ਰਿਤਸਰ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਦੱਸਿਆ ਨਹੀਂ ਇਹਦਾ, ਰੇਟ ਫੋਨ ਤੇ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ, ਬਿਲਕੁਲ ਨਵਾਂ ਟਰਾਲਾ ਇਹ ਤੇ ਅੰਮ੍ਰਿਤਸਰ ਦੇ ਵਿੱਚ ਖੜਾ ਇਹ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲਾ ਹੈਵੀ ਤੋਂ ਭਾਰਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਗੱਪੇ ਦਾ, ਟਾਇਰਾਂ ਪੱਖੋਂ ਉਹ ਤੋਂ ਨਹੀਂ ਪੁੱਛ ਸਕਦੇ ਫੋਨ ਲਾ ਕੇ। ਦੋ ਸੌ ਇਕਤਾਲੀ ਮੈਂਸ਼ੀ, ਦੋ ਹਜ਼ਾਰ ਪੱਚੀ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਘੋੜਾ ਬੰਪਰ ਲੱਗਿਆ ਵਾ ਤੇ ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ ਤੇ ਇੰਜਣ ਗੇਅਰ ਤੇ ਚੱਲਿਆ ਇਹ ਪੰਦਰਾਂ ਘੰਟੇ ਸੋਲਾਂ ਘੰਟੇ ਚੱਲਿਆ ਵਾ, ਸਿਰਫ ਹੀ ਪੰਦਰਾਂ ਸੋਲਾਂ ਘੰਟੇ ਚੱਲਿਆ ਵਾ। ਮੀਟਰ ਦੀ ਘਰਿਆਰ ਕੇ ਫੋਟੋ ਵੇਖ ਸਕਦੇ ਆ। ਆਹ ਦੇ ਪੰਦਰਾਂ ਘੰਟੇ ਸਤਾਰਾਂ ਮਿੰਟ ਚੱਲਿਆ ਵਾ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਤੇ ਏਰੀਆ ਹੈਗਾ ਮੁੱਦਕੀ ਤੇ ਨੇੜੇ ਤਲਵੰਡੀ ਭਾਈ ਤੇ ਨਵੇਂ ਟਾਇਰ ਅਠਾਨਵੇਂ ਪੈਸੇ ਪਏ ਆ। ਰੇਟ ਹੈਗਾ ਸਾਢੇ ਛੇ ਲੱਖ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤੇ video like, share, comment, channel follow ਕਰ ਦਿਆ ਕਰੋ। ਤੇ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਕਾਗਜ਼ ਪੱਤਰਾਂ ਦਾ ਓਕੇ ਆ, ਕੈਸ਼ ਦਾ ਟਰੈਕਟਰ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਹੋ। Video like, share, comment, channel follow ਕਰ ਦਿਓ ਤੇ।